ਆਹ ਦੇਖੋ ਬਾਈ, ਆਹ ਕੀ ਗੱਲ ਹੋ ਗਈ ਬਾਈ?
ਬਾਈ, 500 ਦਾ ਤੇਲ ਪਾ ਕੇ ਨਾ ਭੱਜਦਾ ਸੀਗਾ ਬਾਈ ਇਹ।
ਅੱਛਾ, ਚੋਰੀ ਕਰਕੇ ਭੱਜਦਾ ਸੀਗਾ?
ਹਾਂ, ਚੋਰੀ ਕਰਕੇ ਭੱਜਦਾ ਸੀ।
ਆਹ ਦੇਖੋ ਬਾਈ, ਆਹ ਪੰਪ ਵਾਲਿਆਂ ਨੂੰ ਲੋਕ ਕਹਿੰਦੇ ਆ ਮਾੜੇ ਆ। ਪਹਿਲੀ ਗੱਲ ਆ, ਪੰਪ ਵਾਲੇ ਇੰਨੇ ਵਧੀਆ ਬੰਦੇ ਨੇ। ਦੋ ਮਾਰ ਮੂੰਹ ਦੇ ਹੋਰ ਮਾਰ ਦੇ, ਮਾਰ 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 ਮਾਰ।
ਬਸ ਵੀ ਮਾਰ ਦਿੰਦੇ ਆ।
ਦੇਖੋ ਜੀ, ਇੱਕ ਮਿੰਟ, ਐਂ ਗੱਲ ਸੁਣ, ਪੰਪ ਵਾਲੇ ਬੰਦੇ ਨੂੰ ਲੋਕ ਕਹਿੰਦੇ ਆ ਇਹ ਕੁੰਡੀ ਲਾਉਂਦੇ ਆ। ਪਹਿਲੀ ਗੱਲ ਅਸੀਂ ਪੰਪ ਵਾਲਿਆਂ ਬਾਰੇ ਦੱਸਣਾ ਚਾਹੁੰਦੇ ਹਾਂ, ਸਾਡਾ ਭਰਾ ਹੈ। ਕੀ ਨਾਮ ਬਾਈ?
ਮੇਰਾ ਨਾਮ ਵਿਜੇ ਸਿੰਘ ਆ ਬਾਈ।
ਵੀ ਇਹ ਪੰਪ ਵਾਲੇ ਕਦੇ ਕਿਸੇ ਨਾਲ ਕੁੰਡੀ ਨਹੀਂ ਲਾਉਂਦੇ, ਕਦੇ ਕਿਸੇ ਨੂੰ ਗਲਤ ਨਹੀਂ ਕਹਿੰਦੇ। ਜਿੰਨੇ ਦਾ ਤੇਲ ਹੁੰਦਾ ਉਨੇ ਦਾ ਪਾਉਂਦੇ ਆ, ਠੀਕ ਹੈ। ਇਹ ਬੰਦੇ ਨਾਲ ਇਹਨੇ ਕੀ ਕੀਤੀ ਹੈ ਤੇ ਇਹਨੂੰ ਕਹਿੰਦਾ ਵੀ ਮੈਨੂੰ 500 ਦਾ ਤੇਲ ਪਾ ਦੇ, ਹਨਾ?
ਹਾਂਜੀ।
ਆਹ 500 ਟੈਂਕੀ ਫੁੱਲ ਕਰਾ ਲਈ ਇਹਨੇ।
ਹਾਂ, ਟੈਂਕੀ ਫੁੱਲ ਕਰਾ ਤੀ।
ਆਹ ਪੰਪ ਹੈ ਦੇਖੋ ਜੀ, ਟੈਂਕੀ ਫੁੱਲ ਕਰਾ ਕੇ ਤੇ ਉਦੋਂ ਬਾਅਦ ਬਾਈ ਫਿਰ ਤੂੰ ਮਸ਼ੀਨ ਲੈਣ ਜਾ ਵੜਿਆ ਉੱਥੇ।
ਬਾਈ, ਹਾਂ, ਮਸ਼ੀਨ ਮੈਂ ਲੈਣ ਵਗ ਗਿਆ ਬਾਈ ਤੇ ਮੁੜ ਕੇ ਭੱਜਣ ਲੱਗਿਆ, ਮੈਂ ਆਪਾਂ ਫੜ ਲਿਆ ਜੀ।
ਅੱਛਾ, ਠੀਕ ਹੈ। ਤੇ ਫਿਰ ਸੱਟ ਲੈ, ਸੱਟ ਲੈ ਫਿਰ ਹੁਣ।
ਹਾਂਜੀ।
ਅੱਛਾ, ਫੜ ਲਾ, ਫੜ ਲਾ, ਫੜ ਫੜ ਇਹਨੂੰ ਮਾਰ, ਦੋ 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 ਮਾਰੋ ਤੇ ਮਾਰੋ ਮੇਰੇ ਸਾਲੇ ਦੇ, ਮਾਰੋ ਮਾਰੋ ਮਾਰ। ਹਾਂ ਬਾਈ, ਇਹ ਕੀ ਕੀ ਚੱਕਰ ਹੋਇਆ? ਇਹ ਜਿਹੜੇ ਇਹ ਭਰਾ ਨੂੰ ਮੈਂ ਬਹੁਤ ਸਾਲਾਂ ਤੋਂ ਜਾਣਦਾ ਪੰਪ ਵਾਲਾ। ਮੈਂ ਕਹਿੰਦਾ ਵੀ ਅੱਜ ਤੱਕ ਇਹਨੇ ਕਿਸੇ ਨਾਲ ਕੋਈ ਠੱਗੀ ਨਹੀਂ ਠੋਰੀ ਨਹੀਂ, ਜਿੰਨੇ ਦਾ ਤੇਲ ਕਹਿੰਦੇ ਓਨੇ ਦਾ ਪਾਉਂਦਾ ਹੈ। ਬਹੁਤ ਵਧੀਆ ਆਪਣੀ ਹੋ ਗਈ 10 ਸਾਲ ਪੁਰਾਣੀ ਮਿੱਤਰਤਾ ਹੈਗੀ ਆਪਣੀ, 10 ਸਾਲ ਪੁਰਾਣੀ ਮਿੱਤਰਤਾ ਹੈ।
ਹਾਂ।
ਇਹ ਬੰਦੇ ਤੋਂ ਮੈਂ ਬਹੁਤ ਪਿਆਰ ਹੈ ਆਪਣਾ ਇਹਨਾਂ ਨਾਲ। ਇਹ ਬੰਦਾ ਕਿਹੜਾ ਪਿੰਡ ਆ ਤੇਰਾ? ਪਿੰਡ ਕਿਹੜਾ ਪਿੰਡ? ਕਿਹੜਾ ਪਿੰਡ?
ਮੇਰਾ ਤਾਂ ਵੀ
ਕਿਹੜਾ ਪਿੰਡ ਦੱਸ, ਕਿਹੜਾ ਕਿਹੜਾ ਪਿੰਡ ਦੱਸ, ਕਿਹੜਾ ਪਿੰਡ ਹੈ?
ਕੌਰੇ ਵਾਲੇ ਕੰਨੀ ਆ। ਕੌਰੇ ਵਾਲੇ ਕੰਨੀ।
ਅੱਛਾ, ਆਹ ਇਹਦਾ ਬਾਈ ਮੋਟਰਸਾਈਕਲ ਹੈ। ਆਹ ਤੁਸੀਂ ਮੋਟਰਸਾਈਕਲ ਦੀ ਪਲੇਟ ਤੋਲੀ ਫਿਰਦਾ ਬੰਦਾ। ਤੇ ਬਾਈ ਪਹਿਲਾਂ ਕੋਈ ਘਟਨਾ ਹੋਈ ਹੈ ਤੁਹਾਡੇ ਇੱਥੇ?
ਆ
ਇੱਥੇ ਪਹਿਲਾਂ ਇੱਥੇ ਘਟਨਾ ਹੋਈ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕੋਈ ਫਿਰ ਬਾਈ ਤੁਹਾਡੇ 'ਚ ਵੀ ਗਲਤੀ ਹੈ, ਕੋਈ ਸਿਕਿਉਰਿਟੀ ਗਾਰਡ ਨਹੀਂ ਰੱਖਿਆ ਤੁਸੀਂ? ਸਿਕਿਉਰਿਟੀ ਗਾਰਡ ਤਾਂ ਰੱਖਣਾ ਸੀ ਯਾਰ, ਕੋਈ ਗਨਮੈਨ ਜਾਂ ਬੰਦੂਕ ਨਾਲ ਖੜਾ ਹੁੰਦਾ।
ਬਾਈ, ਇਹ ਬਾਹਲਾ ਚਿਰਾਂ ਤੋਂ ਆਇਆ ਇਹ ਬੰਦਾ ਜੀ, ਪਹਿਲੀ ਵਾਰ ਹੋਇਆ ਇਹ, ਪਹਿਲਾਂ ਹੋਇਆ ਸੀਗਾ ਪਰ ਹੁਣ ਇਹ ਬੰਦਾ ਪਹਿਲੀ ਵਾਰ ਆਇਆ ਬਹੁਤ ਚਿਰਾਂ ਤੋਂ।
ਹੈ? ਹਾਂ, ਤੇ ਪਹਿਲੀ ਵਾਰ ਮਤਲਬ ਇਹਨੇ ਐ ਕੀਤਾ।
ਹਾਂਜੀ।
ਠੀਕ ਹੈ। ਇਹ ਤੁਸੀਂ ਆਹ ਦੇਖ ਰਹੇ ਹੋ ਬਾਈ ਜੀ, ਇਹ ਬੰਦੇ ਨੇ ਤੇਲ ਪਵਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਦੱਸੋ ਇਹ ਕਿਹੜਾ ਇਹ ਤੋਂ ਪਹਿਲਾਂ ਕਿੰਨੇ ਬੰਦਿਆਂ ਨਾਲ ਇਹ ਕੀਤੀ ਹੈ? ਚੱਲ ਤੇਲ ਪਾ ਬਾਈ, ਤੂੰ ਆਪਦਾ ਕੰਮ ਕਰ। ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਤੂੰ ਫੜ, ਤੂੰ ਫੜ ਇਹਨੂੰ।
ਬਈ 8-10 ਜਣਿਆਂ ਨੇ ਕੀਤੀ, 10 ਕੁ ਜਣਿਆਂ ਨੇ ਕੀਤੀ ਹੈ।
ਹੈਂ? 10 ਬੰਦਿਆਂ ਨੇ ਇਹ ਤੋਂ ਪਹਿਲਾਂ ਉਹ ਕੀਤਾ ਹੈ।
ਹੂੰ।
ਠੀਕ ਹੈ। ਤੇ ਆਹ ਦੇਖੋ, ਇਹ ਆਹ ਰੇਹੜੀ ਵਾਲੇ ਬੰਦੇ ਆ ਵਿਚਾਰੇ, ਗਰੀਬ ਬੰਦੇ ਆ, ਠੀਕ ਹੈ। ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ, ਕਿੰਨੀ ਦਿਹਾੜੀ ਪਾਉਂਦਾ ਬਾਈ ਦਿਨ ਚ?
ਬਸ 400-500 ਰੁਪਏ ਬਣੇ।
400-500 ਰੁਪਈਆ ਹਨਾ। ਕਿੰਨੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਸੱਤ ਜੀ ਹੈ ਬਾਈ।
ਸੱਤ ਜੀ ਆ। ਸੱਤ ਜੀ ਤੂੰ ਮਤਲਬ 500 ਰੁਪਈਏ ਨਾਲ ਸੱਤ ਜੀਆਂ ਨੂੰ ਪਾਲਦਾ ਹੈ।
ਹਾਂਜੀ।
ਮਤਲਬ ਕਦੇ ਤੇਰੇ ਦਿਲ 'ਚ ਕੋਈ ਠੱਗੀ ਟੋਰੀ ਵਾਲਾ, ਚੋਰੀ ਵਾਲਾ ਵਿਚਾਰ ਆਇਆ?
ਨਹੀਂ ਬਾਈ, ਬਿਲਕੁਲ ਹੀ ਨਹੀਂ।
ਹਨਾ? ਆਪਦੀ ਕਮਾਉਣਾ ਦੇ ਦਿਖਾਣਾ ਹੈ ਹਨਾ।
ਕਿਰਤ ਦੀ ਕਮਾਈ ਕਰਦੇ ਹਾਂ।
ਆਹ ਦੇਖੋ, ਆਹ ਵਿਚਾਰੇ ਨੇ ਬਾਈ ਇਹ ਰੇਹੜੀ ਤੇ ਕੰਮ ਕਰਦਾ ਹੈ। ਤੇ ਸੁਪਨੇ ਤਾਂ ਬਾਈ ਤੇਰੇ ਵੀ ਹੋਣਗੇ, ਮੇਰੇ ਕੋਲੇ ਗੱਡੀ ਹੋਵੇ, ਚੰਗਾ ਘਰ-ਬਾਰ ਹੋਵੇ।
ਹਾਂਜੀ ਹਾਂਜੀ।
ਮਤਲਬ ਤੇਰਾ ਮਹੀਨੇ ਦਾ 15,000 ਰੁਪਏ ਤੈਨੂੰ ਬਣਦਾ ਹੈ।
15,000 ਰੁਪਏ।
ਖਰਚੇ ਪਾਣੀ ਕੱਢ ਕੇ ਜੀ?
ਨਹੀਂ ਨਹੀਂ, ਖਰਚੇ ਵਿੱਚ ਹੀ।
ਖਰਚੇ ਵਿੱਚ ਹੀ ਮਤਲਬ ਤੁਸੀਂ 6-7,000 ਰੁਪਏ ਬਚਦਾ ਤੁਹਾਨੂੰ।
ਹੋਰ। ਹਾਂਜੀ।
ਤੇ ਇਹ ਬੰਦਾ ਕਹਿੰਦਾ ਬਾਈ ਮੈਂ ਚੋਰੀ ਨਹੀਂ ਕਰਦਾ, ਹੱਕ ਸੱਚ ਦੀ ਖਾਂਦਾ। ਬਾਈ ਇਹ ਪੰਪ ਵਾਲਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪੰਪ ਵਾਲੇ ਅੱਜ ਤੱਕ ਇਹਨਾਂ ਨੇ ਕਿਸੇ ਨਾਲ ਮਾੜਾ ਨਹੀਂ ਕੀਤਾ ਹਨਾ?
ਤੁਹਾਨੂੰ ਪੁੱਛਦਾ, ਪੰਪ ਵਾਲੇ ਬੰਦੇ ਵਧੀਆ ਨੇ ਇਹ?
ਠੀਕ ਆ ਬੰਦੇ ਬਾਈ।
ਹਾਂ, ਬੰਦੇ ਵਧੀਆ। ਸੋ ਬਾਈ, ਇਹ ਜਿਹੜਾ ਬੰਦਾ ਤੁਹਾਨੂੰ ਦਿਖਾਉਣਾ ਮੈਂ, ਇਹਨੂੰ ਫੜ, ਇਹਨੂੰ ਫੜ, ਫੜ, ਫੜ। ਪੁਲਿਸ ਵਾਲਿਆਂ ਨੂੰ ਕਰਦੇ ਆ ਫੋਨ, ਖੜ ਜਾ। ਫੋਨ ਕੱਢ ਬਾਈ, ਤੇਰਾ ਫੋਨ ਲਿਆ, ਲਾ ਪੁਲਿਸ ਨੂੰ ਫੋਨ ਲਾ ਯਾਰ।
ਕਿਉਂ ਬਈ ਯਾਰ, ਕੁਛ ਨੀ ਉਹ ਨਾ ਬਈ ਯਾਰ, ਐਂ ਕਾਹਤੋਂ ਕਰਦੇ ਆ ਯਾਰ?
ਆਹ ਦੇਖ ਬਾਈ, ਇਹ ਬੰਦੇ ਨੇ ਇੱਥੋਂ ਤੇਲ ਪਵਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਪੰਪ ਤੋਂ।
ਅੱਛਾ ਜੀ।
ਹਾਂ, ਲਾ ਲਾ, ਪੁਲਿਸ ਨੂੰ ਲਾ ਫੋਨ। ਮੇਰਾ ਸਾਲੇ ਨੇ ਕੀ ਗੰਦ ਪਾਇਆ ਨੇ। ਲਾ ਲਾ, ਪੁਲਿਸ ਨੂੰ ਲਾ ਫੋਨ, ਲਾ ਲਾ, ਕਰ ਪੁਲਿਸ ਨੂੰ ਫੋਨ। ਆਏਂ ਨਹੀਂ ਭੱਜਣ ਦੇ ਪੁੱਤ, ਖੜ ਦੇ, ਖੜ ਖੜ।
ਛੱਡ ਦੇ ਯਾਰ।
ਆ ਚੈਨ ਕਿੱਥੋਂ ਲੈਂਦੀ ਹੈ?
ਚੈਨ ਬਣਵਾਈ ਆ ਯਾਰ ਬਈ, 4000 ਦੀ ਬਈ ਯਾਰ।
ਕਿੰਨੇ ਦੀ ਬਣਾਈ ਹੈ? 4000 ਦੀ ਬਣਾਈ ਨਹੀਂ, ਮੈਨੂੰ ਲੱਗਦਾ ਤੂੰ ਇਹ ਵੀ ਲੈ ਲੂ ਕੇ ਭੱਜਾ ਲੱਗਦਾ ਆ। ਮੇਰੀ ਕਰਾ ਪੁਲਿਸ ਵਾਲਿਆਂ ਨਾਲ ਗੱਲ, ਖੜ ਜਾ, ਫੜਾ ਯਾਰ ਫੋਨ ਦੇ ਮੈਨੂੰ ਲੱਗ ਗਿਆ।
ਆ ਕਰੇ ਗੱਲ।
ਹਾਂ ਹਾਂ, ਕਰਦੇ ਆ। ਹੈਲੋ, ਹਾਂ ਜਨਾਬ ਜੀ, ਆ ਜੀ ਆਪਣੇ ਨਾ ਇੱਥੇ ਪੰਪ ਤੇ ਕੋਈ ਬੰਦਾ 500 ਦਾ ਪੈਟਰੋਲ ਪਵਾ ਕੇ ਭੱਜਣ ਲੱਗਿਆ ਸੀਗਾ ਤੇ ਫੜਿਆ ਹੋਇਆ, ਤੇ ਪਹੁੰਚੋ ਜੀ। ਹਾਂ, ਜੇ ਜੀ ਤੁਹਾਡੇ ਹੁੰਦੇ ਆ ਪੰਜਾਬ 'ਚ ਗੰਦ ਪੈਣ ਲੱਗ ਗਿਆ ਤਾਂ ਫਿਰ ਤਾਂ ਇਹ ਤਾਂ ਬੜੀ ਸ਼ਰਮ ਵਾਲੀ ਗੱਲ ਹੈ ਜੀ। ਹਾਂ, ਤੁਹਾਡੇ ਸਰ ਇਹ ਦੋ ਮਾਰ ਮਾਰ ਵੀਰੇ, ਮਾਰ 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 ਮਾਰ, ਹੋਰ ਮਾਰ। ਆ ਬਾਈ ਫੜਿਆ ਹੋਇਆ, ਫੜਿਆ ਹੋਇਆ ਜਨਾਬ।
ਬਸ ਯਾਰ ਬਈ, ਇੰਨਾ ਤਾਂ ਮਾਰ ਲਵਾਂ ਯਾਰ, ਕੋਈ ਫਾਇਦਾ ਹੈ ਬਈ ਯਾਰ?
ਹਾਂਜੀ, ਫਾਇਦਾ ਕਿ ਉਹ ਕਹਿੰਦੇ ਬਾਈ ਚੰਗੀ ਤੌਣੀ ਲਾਓ, ਕਹਿੰਦੇ ਫਿਰ ਅਸੀਂ
ਕਿਉਂ ਇਹ ਚੋਂ ਭੱਜਦਾ।
ਕਮਾਲ ਦੀ ਗੱਲ ਆ ਯਾਰ, ਜੋ ਗਲਤੀ ਹੋ ਗਈ ਯਾਰ ਬਈ, ਮੰਨੀ ਤਾਂ ਜਾਂਦਾ, ਮੰਨੀ ਤਾਂ ਜਾਂਦਾ ਬਈ ਯਾਰ ਮੈਂ।
ਆਉਂਦੇ ਆ। ਗਲਤੀ ਕਾਹਦੀ ਹੈ ਇਹ?
ਗਲਤੀ ਕਾਹਦੀ ਹੈਗੀ ਹੈ?
ਕਾਹਦੀ ਗਲਤੀ ਹੈ ਇਹ? ਆ ਲੈ ਆ ਰਹੇ ਪੁਲਿਸ ਵਾਲੇ ਆ ਰਹੇ ਆ।
ਮੰਨ ਤਾਂ ਗਿਆ ਬਈ ਯਾਰ।
ਇਹ ਗਲਤੀ ਕਾਹਦੀ ਆ ਓਏ? ਗਲਤੀ ਕਾਹਦੀ ਹੈ?
ਉਹ ਬਾਈ, ਉਹ ਬਾਈ ਬਣ
ਕਾਹਦੀ ਗਲਤੀ ਹੈ ਇਹ? ਤੂੰ ਇਹ ਦੱਸ ਵੀ ਕਿ ਹੁਣ ਤੱਕ ਕਿੰਨੇ ਪੈਸੇ ਕਮਾ ਚੁੱਕਿਆ ਹੈ ਆ ਪੰਪ ਦੀਆਂ ਚੋਰੀਆਂ 'ਚ?
ਬਈ ਯਾਰ,
ਬੋਲ ਬੋਲ ਬੋਲ।
35,000 ਰੁਪਏ ਕਮਾਇਆ, 35,000 ਰੁਪਏ ਕਮਾਇਆ
ਹੈਂ? ਕਿੰਨੇ ਦਿਨਾਂ 'ਚ?
15 ਦਿਨਾਂ ਚ ਬਈ।
15 ਦਿਨਾਂ 'ਚ।
ਹਾਂਜੀ।
ਮਹੀਨੇ 'ਚ ਕਿੰਨੇ ਕਮਾ ਲੈਂਦਾ?
ਮਹੀਨੇ ਚ ਲੱਖ ਰੁਪਇਆ ਬਈ।
ਲੱਖ ਰੁਪਇਆ ਮਹੀਨੇ ਦਾ ਛਾਪਦਾ। ਆ ਦੇਖ ਲੈ ਬਾਈ, ਤੇਰੀ ਤਨਖਾਹ ਕਿੰਨੀ ਹੈ?
ਮੇਰੀ 10,000 ਹੀ।
ਤੇਰੀ 10,000 ਰੁਪਈਆ ਹੈ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਦੋ ਲੜਕੇ ਜੀ, ਮੀਆਂ ਬੀਬੀ।
ਦੋ ਲੜਕੇ ਹੈ।
ਹਾਂਜੀ।
ਹੋਰ?
ਪਰਿਵਾਰ ਹੈ ਬਸ ਜੀ, ਘਰ ਵਾਲੀ ਨਾਲ ਹੀ।
10,000 ਰੁਪਏ 'ਚ ਤੂੰ ਮਹੀਨਾ ਤੇ ਖਰਚੇ ਖੁਰਚੇ ਕਿੰਨੇ ਆ ਬਾਈ ਤੇਰੇ? ਕੀ ਖਰਚੇ ਆ ਜਾਂਦੇ ਆ?
ਖਰਚਾ ਜੀ 10,000 ਨਾਲ ਸਰਦਾ ਨਹੀਂ।
ਸਰਦਾ ਨਹੀਂ?
ਨਹੀਂ।
ਇਹ ਬੰਦਾ ਬਾਈ ਲੱਖ ਰੁਪਈਆ ਲੈ ਕੇ ਤੇ ਤੂੰ ਦੇਖ ਲੈ ਵੀ ਇਹ ਚੋਰੀਆਂ ਵੀ ਕਰਦਾ ਹੋਊਗਾ।
ਹਾਂਜੀ।
ਹੋਰ ਦੱਸ ਵੀ ਤੇਲ ਲੈ ਕੇ ਜਿਵੇਂ ਤੂੰ ਪਾਉਣਾ, ਗੱਡੀ ਵੀ ਹੈਗੀ ਤੇਰੇ ਕੋਲੇ?
ਗੱਡੀ ਹੈਗੀ ਆ ਬਈ।
ਉੱਚੀ ਬੋਲ।
ਹੈਗੀ ਆ ਬਈ।
ਕਿਹੜੀ ਹੈ?
ਬਲੈਰੋ ਆ ਬਈ।
ਉਹ 'ਚ ਵੀ ਮੈਂ ਤੁਹਾਨੂੰ ਸੁਣਿਆ ਵੀ ਪਹਿਲਾਂ ਵੀ ਇੱਕ ਦੋ ਵਾਰੀ ਤੇਰਾ ਫੋਟੋ ਫੋਟੋਆਂ ਵੀ ਲੱਗੀਆਂ, ਤੇਰੀ ਗਰੁੱਪਾਂ 'ਚ ਫੋਟੋ ਵੀ ਆਈ ਹੈ ਵੀ ਗੱਡੀਆਂ ਕੋਲੇ ਤੇਲ ਪਵਾ ਕੇ ਭੱਜਦਾ ਰਿਹਾ।
ਹਾਂਜੀ ਹਾਂਜੀ ਬਈ।
ਹੋਈ ਹੈ ਗੱਲ ਇਹ? ਹੁਣ ਦੱਸ ਵੀ ਤੇਰੇ ਨਾਲ ਆ ਆ ਗਏ ਬਾਈ ਵਰਗੇ, ਹੁਣ ਤੇਰੀ ਚੰਗੀ ਤੋਂ ਚੰਗੀ ਤੌਣੀ ਲਾਉਣਗੇ। ਆ ਜਾਓ, ਆ ਜਾਓ, ਆ ਜਾਓ ਬਾਈ, ਫੜੋ ਫੜੋ ਨੂੰ ਮੇਰੇ ਸਾਲੇ ਨੂੰ। ਆ ਜਾਓ, ਆ ਜਾਓ, ਲਾਓ, ਫੜੋ ਫੜੋ ਨੂੰ, ਫੜੋ, ਮਾਰ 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 ਮਾਰ, ਭੰਨ ਨੂੰ ਭੰਨ, ਬਸ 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 ਬਸ, ਲਾ ਬਈ ਤੂੰ ਵੀ ਲਾ ਦੋ ਦੁਨੀਆ।
ਮਾੜਾ ਬਚਾ।
ਆ ਜਾ, ਆ ਜਾ, ਆ ਜਾ, ਆ ਜਾ, ਮੈਡਮ ਦੋ ਮਾਰ ਦੇ। ਹੁਣ ਚੋਰੀ ਕਰੇਗਾ?
ਨਹੀਂ ਕਰਦਾ ਬਈ।
ਉਹ ਸਾਲਾ ਸ਼ਰਮ ਮੰਨ, ਤੇਰੇ ਵਰਗੇ ਲੋਕ ਪੰਜਾਬ ਨੂੰ ਬਦਨਾਮ ਕਰੀ ਜਾਂਦੇ ਆ। ਆ ਬਾਈ ਹੈ, ਬਾਈ ਕਿੰਨੀ ਤਨਖਾਹ ਆਪਣੀ?
15,000।
15,000। ਪਰਿਵਾਰ ਚ ਕੌਣ ਕੌਣ ਹੈ?
ਤਿੰਨ ਜੀ।
ਤਿੰਨ ਜੀ ਹੈ। ਤੇ ਖਰਚਾ ਕਿੰਨਾ ਆ ਜਾਂਦਾ ਮਹੀਨੇ ਦਾ?
ਖਰਚਾ ਆ ਜਾਂਦਾ 1.5 ਲੱਖ।
ਹੈ?
ਸਾਲ ਦਾ।
ਸਾਲ ਦਾ 1.5 ਲੱਖ ਰੁਪਈਆ ਆ ਜਾਂਦਾ ਹੈ। ਤੇ ਇਹ ਬੰਦੇ ਨੂੰ ਕਿੰਨੇ ਖਰਚੇ ਤੇ ਤੇਰਾ ਖਰਚਾ ਕੀ ਹੈ? ਵਿਆਹਿਆ ਤੂੰ? ਨਹੀਂ ਵਿਆਹਿਆ? ਤੇ ਸਾਲਿਆ ਫਿਰ ਤੂੰ ਨਾ ਵਿਆਹਿਆ ਹੋਇਆ ਵੀ ਲੱਖ ਰੁਪਈਆ ਕਮਾ ਕੇ ਤੂੰ ਐਸ਼ ਲੈਂਦਾ ਹੈ। ਹੈਂ, ਆਹ ਮੋਟਰਸਾਈਕਲ ਵਾਲਾ ਲੱਖ ਰੁਪਈਆ ਤੇਰਾ ਮੋਟਰਸਾਈਕਲ ਹੀ ਹੋਊਗਾ। ਹੈਂ, ਪੰਜਾਬ ਦੇ ਹਾਲਾਤਾਂ ਨੂੰ ਤੁਸੀਂ ਬਹੁਤ ਖਰਾਬ ਕਰ ਰਹੇ ਹੋ।
ਬਈ ਯਾਰ ਸੌਰੀ ਯਾਰ।
ਕੀ?
ਸੌਰੀ ਬਈ ਯਾਰ।
ਸੌਰੀ ਦਾ ਇਹ ਤੋਂ ਮੰਨ ਬਾਈ ਪੰਪ ਵਾਲੇ ਤੋਂ।
ਬਈ ਯਾਰ ਸੌਰੀ।
ਹੁਣ ਤੇਰਾ ਮੂੰਹ ਖੋਲ ਦਈਏ ਕਿ ਨਾ ਖੋਲ ਗਏ?
ਨਾ ਜੀ।
ਹੈ?
ਨਾ ਜੀ।
ਮੂੰਹ ਪਹਿਲਾਂ ਬੰਨਿਆ ਕਿਉਂ ਆਇਆ ਸੀ? ਮੂੰਹ ਬੰਨਿਆ ਕਿਉਂ ਸੀ ਜਦੋਂ ਪੰਪ ਤੇ ਤੇਲ ਪਾਉਣ ਆਇਆ ਸੀ?
ਮੂੰਹ ਤਾਂ ਬੰਨਿਆ ਸੀ ਪਛਾਣ ਨਾ ਆਵੇ ਬਈ ਯਾਰ।
ਉੱਚੀ ਬੋਲ।
ਪਛਾਣ ਨਾ ਆਵੇ ਬਈ ਯਾਰ।
ਅੱਛਾ, ਤੇ ਇਹ ਤੋਂ ਪਹਿਲਾਂ ਕਿੰਨੀਆਂ ਘਟਨਾਵਾਂ 'ਚ ਆ ਚੁੱਕੇ, ਕਿੰਨੀਆਂ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਪੂਰੇ ਬਠਿੰਡੇ ਏਰੀਏ 'ਚ?
ਬਸ ਉਹ।
ਹੈ? ਕਿੰਨੀਆਂ ਬੋਲ।
ਪੰਜ ਜੀ।
ਹੈ?
ਪੰਜ ਜੀ।
ਉੱਚੀ ਬੋਲ ਪਾ, ਮੂੰਹ ਟੁੱਟਿਆ ਤੇਰਾ।
ਪੰਜ ਜੀ, ਪੰਜ ਜੀ।
ਹੈ?
ਪੰਜ ਜੀ।
ਪੰਜ।
ਹਾਂਜੀ।
ਠੀਕ ਹੈ। ਆਹ ਦੇਖੋ ਬਾਈ, ਆਹ ਹੋ ਗਏ ਪੰਜਾਬ ਦੇ ਹਾਲਾਤ। ਬਾਈ ਗਾਹਾਂ ਤੋਂ ਜਦੋਂ ਕੋਈ ਬੰਦਾ ਪੰਪ ਤੋਂ ਤੇਲ ਪਾਉਣ ਆਉਂਦਾ ਹੈ, ਉਹਦਾ ਪਹਿਲੀ ਗੱਲ ਤਾਂ ਮੂੰਹ ਤੋਂ ਕੱਪੜਾ ਲਹਾਉਣਾ ਹੈ।
ਹਾਂਜੀ। ਠੀਕ ਹੈ।
ਠੀਕ ਹੈ?
ਠੀਕ ਹੈ।
ਮੂੰਹ ਤੇ ਕੱਪੜਾ ਜਿੰਨਾ ਚਿਰ ਲਾਹੁੰਦਾ ਨਹੀਂ, ਓਨਾ ਚਿਰ ਤੇਲ ਨਹੀਂ ਪਾਉਣਾ।
ਠੀਕ ਹੈ।
ਉਹਨੂੰ ਪੰਪ ਦੇ ਕੋਲੇ ਨਹੀਂ ਖੜਨ ਦੇਣਾ।
ਠੀਕ ਹੈ।
ਪੰਜਾਬ ਦੇ ਹਾਲਾਤ ਹੋ ਗਏ ਬਹੁਤ ਮਾੜੇ।
ਹਾਂਜੀ।
ਠੀਕ ਹੈ ਨਾ?
ਠੀਕ ਹੈ।
ਕਿਉਂਕਿ ਇਹੋ ਜਿਹੇ ਲੋਕ ਮੂੰਹ ਬੰਨ੍ਹ ਕੇ ਆ ਜਾਂਦੇ ਤੇ ਮਗਰੋਂ ਤੇਲ ਪਵਾ ਕੇ ਜਦੋਂ ਪੈਸੇ ਲੈ ਕੇ ਭੱਜ ਜਾਂਦੇ ਆ।
ਜੀ।
ਹੋ ਸਕਦਾ ਤੇਲ ਪਵਾ ਕੇ ਇਹ ਪੈਸੇ ਲੈ ਕੇ ਭੱਜ ਜਾਂਦਾ। ਇੱਕ ਤੁਸੀਂ ਇੱਥੇ ਐ ਝੋਲਾ ਝੋਲਾ ਰੱਖ ਦਿੰਦੇ ਆ ਪੈਸਿਆਂ ਵਾਲਾ ਬੈਗ ਬੂਗ, ਉਹ ਨਾ ਰੱਖਿਆ ਕਰੋ।
ਠੀਕ ਹੈ।
ਠੀਕ ਹੈ?
ਠੀਕ।
ਹੁਣ ਤੂੰ ਆ ਮੰਨਦਾ ਵੀ ਮੈਂ ਤਾਂ ਲੈਣ ਜਾਣਾ ਮਸ਼ੀਨ, ਤੇ ਮਗਰੋਂ ਇਹ ਪੈਸੇ ਲੈ ਕੇ ਭੱਜਣ ਲੱਗਿਆ ਸੀਗਾ।
ਹਾਂਜੀ। ਹਾਂਜੀ, ਭੱਜਣ ਲੱਗਾ ਜੀ।
ਤੇਲ ਪਵਾ ਕੇ ਨਾ 500 ਦਾ।
ਹਾਂਜੀ, ਭੱਜਦਾ ਸੀਗਾ ਜੀ।
ਤੇ ਝੋਲਾ ਲੈ ਕੇ ਭੱਜ ਸਕਦਾ ਥੋੜਾ।
ਹਾਂਜੀ।
ਇਹਨਾਂ ਬੰਦਿਆਂ ਦਾ ਕੀ ਯਕੀਨ ਹੈ ਯਾਰ?
ਸਹੀ ਗੱਲ ਹੈ, ਹਾਂਜੀ।
ਮੰਨਦਾ ਹੈ? ਹੁਣ ਚੋਰੀ ਕਰੇਗਾ?
ਨਹੀਂ ਕਰਦਾ ਬਈ।
ਪੱਕੀ ਗੱਲ ਹੈ?
ਪੱਕੀ ਗੱਲ।
ਤੇਰਾ ਅਸੀਂ ਮੂੰਹ ਖੋਲ੍ਹਣਾ ਤਾਂ ਮੂੰਹ ਤੇਰਾ ਅਸੀਂ ਖੋਲ੍ਹ ਸਕਦੇ ਹਾਂ, ਅਸੀਂ ਤੇਰਾ ਮੂੰਹ ਤਾਂ ਨਹੀਂ ਖੋਲ੍ਹਦੇ ਵੀ ਤੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗੂ, ਤੇਰੀ ਬਦਨਾਮੀ ਹੋਊ। ਠੀਕ ਹੈ?
ਠੀਕ ਹੈ।
ਕੱਲ੍ਹ ਨੂੰ ਤੂੰ ਕੁਛ ਖਾ ਕੇ ਮਰ ਜੇ, ਲੋਕਾਂ ਨੇ ਸਾਨੂੰ ਕਹਿਣਾ ਹੈ ਵੀ ਯਾਰ ਇਹਨਾਂ ਨੇ ਇਹਦੀ ਵੀਡੀਓ ਬਣਾਈ ਸੀ। ਠੀਕ ਹੈ ਬਾਈ, ਪੰਜਾਬ ਦੇ ਬਾਹਲੇ ਹਾਲਾਤ ਮਾੜੇ ਹੋ ਗਏ ਆ। ਆਪਾਂ ਤੈਨੂੰ ਜਿਹੜੀ ਅਸੀਂ ਵੀਡੀਓ ਬਣਾ ਰਹੇ ਹਾਂ, ਲੋਕਾਂ ਨੂੰ ਚੁਕੰਨੇ ਕਰਨ ਵਾਸਤੇ ਬਣਾ ਰਹੇ ਹਾਂ। ਦੱਸ, ਅਸੀਂ ਤੇਰੀ ਵੀਡੀਓ ਬਣਾ ਰਹੇ ਹਾਂ, ਕੋਈ ਗਲਤ ਕਰ ਰਹੇ ਹਾਂ?
ਨਹੀਂ।
ਬੋਲ।
ਨਹੀਂ।
ਠੀਕ ਹੈ ਨਾ? ਹੁਣ ਆਹ ਬਾਈ ਵਰਗੇ ਆ, ਆਪਦੀ ਮਿਹਨਤ ਦੀ ਕਰਕੇ ਖਾਂਦੇ ਆ। ਯਾਰ ਤੂੰ ਮਿਹਨਤ ਦੀ ਕਰਕੇ ਕਿਉਂ ਨਹੀਂ ਖਾਂਦਾ ਬਾਈ? ਬੋਲ।
ਵੈਸੇ ਹੀ।
ਹੈਂ?
ਵੈਸੇ ਹੀ ਨਹੀਂ।
ਹੁਣ ਚੋਰੀ ਕਰੇਗਾ?
ਨਹੀਂ ਕਰਦਾ।
ਹੁਣ ਤੈਨੂੰ ਅਹਿਸਾਸ ਹੋਇਆ ਗਲਤੀ ਦਾ? ਹੁਣ ਬਾਈ ਇਹ ਕਹਿੰਦਾ ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ, ਪਰ ਹੁਣ ਇਹਨੂੰ ਕੁਝ ਨਹੀਂ ਕਹਿਣਾ ਯਾਰ। ਉਹ ਕਹਿੰਦਾ ਇੱਧਰ ਇਕੱਠ ਬਹੁਤ ਹੋ ਗਿਆ, ਆਹ ਦੇਖ ਲੈ ਪੰਪ ਵਾਲੇ, ਠੀਕ ਹੈ, ਲੋਕ ਦੇਖਣ ਆ ਗਏ, ਕਿਉਂਕਿ ਇਹ ਤੋਂ ਪਹਿਲਾਂ ਇਹਦੀ ਬਦਨਾਮੀ ਹੋਵੇ, ਆਪਾਂ ਇਹਨੂੰ ਛੱਡ ਦਈਏ।
ਠੀਕ। ਠੀਕ ਹੈ।
ਠੀਕ ਹੈ, ਕੰਨਾਂ ਨੂੰ ਹੱਥ ਲਾ ਓਏ। ਠੀਕ ਹੈ, ਹੁਣ ਇਹ ਕਹਿੰਦਾ ਮੈਂ ਗਲਤੀ ਨਹੀਂ ਕਰਦਾ ਬਾਈ।
ਠੀਕ।
ਠੀਕ ਹੈ, ਪੱਕੀ ਗੱਲ ਹੈ? ਦੇਖ ਲਾ ਜਿਹੜੇ ਇੰਨੇ ਬੰਦੇ ਖੜੇ ਆ ਪੰਪ ਆ, ਇਹਨਾਂ ਨੂੰ ਇੱਕ ਗੱਲ ਬੇੜਾ ਤੇਰੇ ਬਾਈ ਇਹ ਚੋਰੀ ਕਰਦਾ ਫੜਿਆ ਗਿਆ, ਗੱਲ ਗਲਤ ਆ ਕਿ ਸਹੀ ਹੈ ਇਹ?
ਗਲਤ ਆ ਜਮਾਂ ਸਹੀ ਕਿਹੜੀ ਆ?
ਗਲਤ ਹੈ ਨਾ?
ਕਿੱਥੇ ਚੋਰੀ ਆ?
ਇੱਥੋਂ ਹੀ ਆ ਇਹ, ਲੋਕਲ ਹੀ ਆ ਬਸ। ਆ ਤੇਲ ਤੂਲ ਪਵਾ ਕੇ ਤੇ ਝੋਲਾ ਲੈ ਕੇ ਭੱਜਦਾ ਸੀ ਪੈਸਿਆਂ ਦਾ ਯਾਰ, ਫੜ ਲਿਆ ਉੱਤੋਂ ਆ ਕੇ। ਹੁਣ ਮੈਂ ਤਾਂ ਕਹਿੰਦਾ ਜੀ ਦੋ ਦੋ ਲਫੇੜੇ ਮਰਾ ਦਿੰਦੇ, ਫਿਰ ਮੈਂ ਕਿਹਾ ਯਾਰ ਜੇ ਕੋਈ ਗੱਲਬਾਤ ਹੋ ਗਈ ਤਾਂ ਲੋਕਾਂ ਨੇ ਸਾਨੂੰ ਕਹਿਣਾ ਇਹ ਪੇਜਾਂ ਵਾਲੇ ਨੇ, ਇਹਨਾਂ ਕਰਕੇ ਐਂ ਕੁਛ ਹੋਇਆ। ਹੁਣ ਇਹਦੀ ਬਈ ਇਹੋ ਜਿਹੇ ਬੰਦੇ ਨਾਲ ਕੀ ਹੋਣਾ ਚਾਹੀਦਾ, ਤੁਹਾਨੂੰ ਇਹ ਦੱਸੋ ਪਹਿਲਾਂ। ਇਹੋ ਜਿਹੇ ਬੰਦੇ ਨਾਲ ਹੋਣਾ ਕੀ ਚਾਹੀਦਾ? ਕੀ ਸਜ਼ਾ ਹੋਣੀ ਚਾਹੀਦੀ ਇਹੋ ਜਿਹੇ ਨੂੰ?
ਉਹੀ ਹੋਣਾ ਚਾਹੀਦਾ ਜਿਹੜਾ ਕੋਈ ਬਣਦੀ ਆ ਸਜ਼ਾ।
ਬਣਦੀ ਹੈ ਨਾ?
ਹਾਂ।
ਫਿਰ ਅਸੀਂ ਇਹਨੂੰ ਫੇਰ ਵੀ ਇੱਕ ਵਾਰੀ ਮਾਫ ਕਰਤਾ ਵੀ ਚੱਲ ਕੋਈ ਨਹੀਂ ਯਾਰ। ਆ ਦੇਖੋ ਬਾਈ ਨੇ ਵੀ ਕਹਿੰਦਾ ਵੀ ਇਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ। ਬਾਈ ਸਜ਼ਾ ਮਿਲਣੀ ਚਾਹੀਦੀ ਹੈ ਨਾ?
ਜ਼ਰੂਰ ਮਿਲਣੀ ਚਾਹੀਦੀ ਬਈ।
ਹਨਾ? ਮਤਲਬ ਇਹ ਬੰਦੇ ਯਾਰ ਧਰਤੀ ਦੇ ਬੋਝ ਹੈ, ਕਲੰਕ ਹੈ ਜਿਹੜੇ ਚੋਰੀ ਕਰਦੇ ਆ।
ਉਹ ਹੀ ਨਸ਼ਾ ਜਦੋਂ ਗਲਤ ਹੈ ਜੀ।
ਹਾਂ, ਕਿਹੜਾ ਪਿੰਡ ਆ ਬਾਈ ਦਾ?
ਨਹੀਂ ਵਾਲਾ ਬਈ।
ਨਹੀਂ ਵਾਲਾ। ਤੇ ਆਪਣੀ ਬਾਈ ਵੀਡੀਓ ਪਾਵਾਂਗੇ Buta Grari ਚੈਨਲ ਤੇ, ਦੇਖਿਓ ਸਾਰੇ ਜਾਣੇ।
ਠੀਕ ਹੈ ਜੀ।
ਲਓ ਵੀ ਦੋਸਤੋ, ਇਹ ਜਿਹੜੀ ਅਸੀਂ ਵੀਡੀਓ ਬਣਾਈ ਸੀ, ਇਹ ਬਣਾਈ ਸੀ ਲੋਕਾਂ ਨੂੰ ਮੈਸੇਜ ਦੇਣ ਵਾਸਤੇ। ਤੇ ਸਿੱਪਾ ਮੂੰਹ ਤੋਂ ਲਾ ਦੇ ਰੁਮਾਲ ਬਾਈ। Buta Grari ਚੈਨਲ ਦੀ ਵੀਡੀਓ ਹੋਊਗੀ ਆਪਣੀ, Buta Grari ਚੈਨਲ ਤੇ ਆਊਗੀ। ਤੇ ਦੱਸ ਬਾਈ, ਕੀ ਫਿਲਮ ਕਾਹਦੇ ਵਾਸਤੇ ਬਣਾਈ ਆਪਾਂ, ਇਹ ਜਿਹੜੀ ਸਟੋਰੀ ਹੈ?
ਬਾਈ ਆਪਾਂ ਫਿਲਮ ਵੀ ਬਣਾਈ ਆ ਵੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਬਣਾਈ ਹੋਈ ਹੈ ਵੀਡੀਓ, ਵੀ ਇਹੋ ਜਿਹੇ ਘਟਨਾ ਤੋਂ ਬਚਣਾ ਚਾਹੀਦਾ।
ਜਾਗਰੂਕ ਕਰਨ। ਬਾਈ ਕਿਵੇਂ ਹੁੰਦੀਆਂ ਪੰਪਾਂ ਤੇ ਘਟਨਾਵਾਂ? ਬਹੁਤ ਵਾਰੀ ਦੇਖਿਆ ਵੀ ਤੇਲ ਪਵਾ ਕੇ ਭੱਜਣ ਲੱਗਦੇ ਆ, ਫਿਰ ਉਹ ਕਈ ਵਾਰ ਤਾਂ ਉਹ ਜਦੋਂ ਤੇਲ ਪਾਉਣ ਵਾਲੇ ਹੀ ਮਾਰਦੇ ਆ, ਕਈ ਵਾਰ ਗੋਲੀ ਮਾਰ ਦਿੰਦੇ ਆ ਜਿਹੜੇ ਸਿਕਿਉਰਿਟੀ ਵਾਲੇ ਹੁੰਦੇ ਆ।
ਹਾਂਜੀ। ਹਾਂਜੀ।
ਉਹਨਾਂ ਬਾਰੇ ਸਾਨੂੰ ਜ਼ਰੂਰ ਜਾਣਨਾ ਪਊ, ਹਨਾ?
ਹਾਂਜੀ ਬਾਈ, ਜੋ ਭੱਜਦੇ ਹੈਗੇ ਕਈ ਵਾਰੀ ਤਾਂ ਕਾਬੂ ਹੋ ਜਾਂਦੇ ਆ, ਕਈ ਵਾਰੀ ਗੱਡੀ 'ਚ ਤੇਲ ਪਾ ਕੇ ਵੀ ਭੱਜ ਵੀ ਜਾਂਦੇ ਜੀ।
ਮੋਟਰਸਾਈਕਲ ਜਾਂ ਗੱਡੀ 'ਚ।
ਹਾਂ, ਭੱਜ ਵੀ ਜਾਂਦੇ ਜੀ।
ਉੱਥੇ ਫਿਰ ਥੋੜ੍ਹੀ ਮਜਬੂਰੀ ਹੁੰਦੀ ਹੈ।
ਹਾਂ, ਉਹ ਮਜਬੂਰੀ ਹੁੰਦੀ ਹੈ।
ਤੇ ਫਿਰ ਬਾਈ ਜੇ ਤੁਹਾਡੇ ਤੋਂ ਕੋਈ ਬੰਦਾ ਮਰਦਾ, ਫਿਰ ਤੁਹਾਨੂੰ ਸਜ਼ਾ ਹੁੰਦੀ ਹੈ? ਤੁਹਾਨੂੰ ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ?
ਹਾਂ, ਸਜ਼ਾ ਤਾਂ ਬਣਦੀ ਹੈ, ਹੋਊਗੀ ਸਜ਼ਾ।
ਹਾਂ, ਮਤਲਬ ਤੁਸੀਂ ਫਸੇ ਹੁੰਦੇ ਹੋ, ਹਨਾ?
ਹਾਂ, ਫਸੇ ਆ ਜੀ।
ਜੇ ਨਹੀਂ ਫੜਦੇ ਤਾਂ ਤੁਹਾਨੂੰ ਥੋੜ੍ਹਾ ਮਾਲਕ ਹਿਸਾਬ ਮੰਗਦਾ, ਜੇ ਤੁਸੀਂ ਮਾਰਦੇ ਹੋ ਤਾਂ ਤੁਹਾਨੂੰ ਤਾਂ ਚੱਕਰ ਪੈਂਦਾ।
ਹਾਂਜੀ। ਹਾਂਜੀ। ਹਾਂਜੀ, ਦੋਨੇ ਪਾਸੇ ਫਸ ਜਾਂਦੇ ਆ।
ਮਤਲਬ ਦੋਨੇ ਪਾਸੇ ਫਸਦੇ ਹੋ।
ਹਾਂਜੀ।
ਤੇ ਹੁਣ ਕੀ ਆਪਾਂ ਜੇ ਕੋਈ ਇਹੋ ਜਿਹਾ ਬੰਦਾ ਕੰਮ ਕਰਦਾ, ਉਹਨੂੰ ਮੌਕੇ 'ਤੇ ਮੈਂ ਕਹਿੰਦਾ ਸਜ਼ਾ ਤਾਂ ਮੌਕੇ 'ਤੇ ਮਿਲਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਚੰਗਾ ਕੁਟਾਪਾ ਕਰੋ, ਉਹਦਾ ਮੂੰਹ ਬੰਨ੍ਹ ਲਓ, ਇੰਨੇ ਨਾਲ ਉਹਨੂੰ ਐਂ ਹੋਵੇ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਿਆ।
ਹਾਂਜੀ। ਹਾਂ, ਇਹ ਤਾਂ ਹੈ।
ਠੀਕ ਹੈ।
ਹਾਂਜੀ।
ਤੇ ਇਹ ਘਟਨਾਵਾਂ ਬਾਈ ਪੰਜਾਬ 'ਚ ਬਹੁਤ ਹੋ ਰਹੀਆਂ ਹੈ ਨਾ।
ਹਾਂਜੀ।
ਤੇ ਸਿੱਪਾ ਦੱਸ ਬਾਈ, ਤੂੰ ਦੱਸ ਹੁਣ। ਬਾਈ ਨੇ ਤਾਂ ਬਹੁਤ ਵਧੀਆ ਆਪਾਂ ਨੂੰ ਦੱਸਿਆ, ਬਾਈ ਨੇ ਆਪਣੀ ਮਦਦ ਕੀਤੀ ਵੀਡੀਓ ਬਣਾਉਣ 'ਚ।
ਬਾਈ, ਜਦੋਂ ਆਪਾਂ ਤੇਲ ਪਾਉਣੇ ਆ ਪੰਪ 'ਤੇ, ਠੀਕ ਆ?
ਹੂੰ।
ਪਹਿਲਾਂ ਮਤਲਬ ਕਿ ਪੈਸੇ ਲਓ ਉਦੋਂ, ਠੀਕ ਆ?
ਪਹਿਲਾਂ ਪਹਿਲਾਂ ਪੈਸੇ ਲਓ।
ਪੈਸੇ ਲਓ, ਫਿਰ ਤੇਲ ਪਾਓ ਤੁਸੀਂ।
ਠੀਕ ਹੈ।
ਹਾਂ, ਪਹਿਲਾਂ ਤੇਲ ਨਾ ਪਾਓ, ਪਹਿਲਾਂ ਪੈਸੇ ਲਓ, ਫਿਰ ਤੇਲ ਪਾਓ।
ਪਹਿਲਾਂ ਤੇਲ
ਤੇਲ ਨਾ ਪਾਓ, ਹਾਂ, ਪਹਿਲਾਂ ਪੈਸੇ ਲਓ, ਬੰਦਾ ਭੱਜ ਨਾ ਸਕੇ।
ਮਗਰੋਂ ਪਾਓ, ਪਹਿਲਾਂ ਪੈਸੇ ਲਓ, ਵੀ ਬੰਦਾ ਭੱਜ ਨਾ ਸਕੇ। ਇਹ ਸਾਡੀ ਜਿਹੜੀ ਵੀਡੀਓ ਹੈ, ਇਹ ਬਾਈ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਵਾਸਤੇ ਹੈ। ਤੇ ਸਿੱਪਿਆ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਬਾਈ, ਹਨਾ?
ਬਹੁਤ ਮਾੜੇ ਹੋ ਗਏ ਵੀ।
ਕਿਉਂਕਿ ਲੋਕ ਕੰਮ ਕਰਕੇ ਖੁਸ਼ ਨਹੀਂ ਤੇ ਚੱਕਰ।
ਨਹੀਂ ਬਈ, ਨਸ਼ਾ ਕਰਕੇ ਖੁਸ਼ ਆ, ਕੰਮ ਕਰਕੇ ਨਹੀਂ ਖੁਸ਼।
ਹਾਂ, ਹੁਣ ਤੂੰ 1200 500 ਦਾ ਤੇਲ ਪਵਾਇਆ ਸੀਗਾ।
ਹਾਂਜੀ।
ਜੇ ਆਪਾਂ ਦੇਖਿਆ ਜਾਵੇ, ਜਿਹੜੇ 500-500 ਦਾ ਤੇਲ ਪਵਾਉਂਦੇ ਆ, ਉਹ ਫਿਰ ਕੀ ਕਰਦੇ ਆ ਬਾਈ?
ਹਾਂਜੀ।
ਕੀ ਕਰਦੇ ਆ ਜਿਹੜੇ ਮੰਡੀਰ ਅੱਜ ਕੱਲ੍ਹ ਦੀ 500 ਦਾ ਤੇਲ ਪਵਾ ਕੇ?
ਤੇਲ ਪਾ ਕੇ ਭੱਜ ਜਾਂਦੇ ਜੀ।
ਨਹੀਂ ਨਹੀਂ, ਉਹ ਕਾਹਦੇ ਵਾਸਤੇ ਪਵਾਉਂਦੇ ਆ? ਕੀ ਸਹੂਲਤ ਆ ਉਹਨਾਂ ਨੂੰ ਉਹ ਚੀਜ਼ ਦੀ ਵੀ ਗੇੜੀਆਂ ਗੂੜੀਆਂ ਲਾਉਂਦੇ ਆ?
ਉਹ ਗੇੜੀਆਂ ਲਾਉਂਦੇ ਆ, ਚੋਰੀਆਂ ਚਾਰੀਆਂ ਕਰਦੇ ਆ, ਬਸ ਹੋਰ ਕੁਛ ਨਹੀਂ।
ਮਤਲਬ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਹਨਾ।
ਹਾਂਜੀ, ਬਹੁਤ ਵਧੀਆ।
ਇਹ ਜਿਹੜੀ ਵੀਡੀਓ ਹੈ ਬਾਈ, ਇਹ ਅਸੀਂ ਪਾਵਾਂਗੇ Buta Grari ਚੈਨਲ ਤੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਇਹ ਤੁਸੀਂ ਸਾਡੇ ਫਿਲਮਾਂ ਦੇ ਵਿੱਚ ਸੀਪੇ ਨੂੰ ਦੇਖਦੇ ਹੋ, ਹਰੇਕ ਫਿਲਮ ਦੇ ਵਿੱਚ ਹੈ। ਇਹ ਬਾਈ ਆਪਣਾ ਇੱਥੇ ਪੰਪ ਤੇ ਲੱਗਿਆ ਹੋਇਆ ਹੈ। ਇਹ ਵਿਚਾਰੇ ਨੇ ਇਹਨੇ ਮੈਸੇਜ ਦਿੱਤਾ ਵੀ ਅਸੀਂ ਬਾਈ 10,000 11,000 ਤੇ ਤਨਖਾਹ ਤੇ ਨੌਕਰੀ ਕਰਦੇ ਹਾਂ, ਤੇ ਤਾਂ ਵੀ ਸਾਡੇ ਬਾਲ ਬੱਚਿਆਂ ਦਾ ਜਿਹੜਾ ਟਾਈਮ ਪਾਸ ਮਸਾਂ ਹੁੰਦਾ ਹੈ। ਤੇ ਇਹਨੂੰ ਅਸੀਂ ਦਿਖਾਇਆ ਸੀ ਵੀ ਇਹ ਬੰਦੇ ਦਾ ਕੋਈ ਵਿਆਹ ਨਹੀਂ ਹੋਇਆ, ਇੱਕ ਛੜਾ ਮਲੰਗ ਹੈ ਤੇ ਇਹਦਾ ਲੱਖ ਰੁਪਈਆ ਇਹਦਾ ਮਹੀਨੇ ਦਾ ਚੋਰੀ ਚੱਪਾ ਕਰਦਾ, ਤਾਂ ਵੀ ਇਹ ਕਹਿੰਦਾ ਮੈਂ ਭੁੱਖਾ ਮਰਦਾ। ਸੋ ਆਪਦੇ ਹੱਕ ਸੱਚ ਦੀ ਖਾਓ, ਚੋਰੀਆਂ 'ਚ ਕੁਛ ਨਹੀਂ ਰੱਖਿਆ। ਇਹ ਅਸੀਂ ਵੀਡੀਓ ਮੈਸੇਜ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ। ਜਿਨ੍ਹਾਂ ਲੋਕਾਂ ਨੂੰ ਚੰਗੀ ਲੱਗਦੀ ਹੈ ਦੇਖ ਲਓ, ਜਿਹਨਾਂ ਨੂੰ ਨਹੀਂ ਲੱਗਦੀ ਉਹ ਸਾਡੇ ਚੈਨਲ ਨੂੰ ਨਾ ਦੇਖੋ ਬਾਈ। ਧੰਨਵਾਦ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ, ਪੇਜ ਤੋਂ। ਸਤਿ ਸ਼੍ਰੀ ਅਕਾਲ ਬਾਈ।
ਧੰਨਵਾਦ।